Sangrur ਦੇ ਦਿੜਬਾ ਤੋਂ ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਮਨਪ੍ਰੀਤ ਨਾਮ ਵਿਅਕਤੀ ਨੇ ਆਪਣੀ ਸਵਰਗਵਾਸੀ ਮਾਂ ਦਾ ਪੁਤਲਾ ਬਣਵਾਇਆ ਹੈ। ਪੁਤਲਾ ਬਣਾਉਣ ਵਾਲਾ ਕਾਰੀਗਰ ਉਹ ਹੈ ਜਿਸ ਨੇ ਸਿੱਧੂ ਮੂਸੇਵਾਲੇ ਦਾ ਪੁਤਲਾ ਬਣਾਇਆ ਸੀ। ਸਰਵਣ ਪੁੱਤ ਮਨਪ੍ਰੀਤ ਨੇ ਆਪਣੀ ਮਾਂ ਦੇ ਪੁਤਲੇ ਲਈ ਇੱਕ ਲੱਖ ਰੁਪਏ ਖਰਚੇ ਨੇ। ਮਾਂ ਦੀ ਮੌਤ ਗੰਭੀਰ ਬਿਮਾਰੀ ਕਾਰਨ ਹੋਈ ਸੀ, ਜਿਸ ਤੋਂ ਬਾਅਦ ਮਾਂ ਦਾ ਵਿਛੋੜਾ ਸਹਿਆ ਨਹੀਂ ਗਿਆ ਅਤੇ ਮਾਂ ਦਾ ਪੁਤਲਾ ਬਣਾਉਣ ਦਾ ਫੈਸਲਾ ਲੈ ਲਿਆ। ਮਨਪ੍ਰੀਤ ਨੇ ਦੱਸਿਆ ਕਿ ਮਾਂ ਦਾ ਪੁਤਲਾ ਬਣਾਉਣ ਤੋਂ ਬਾਅਦ ਉਸ ਨੂੰ ਕਾਫੀ ਸਕੂਨ ਮਿਲਿਆ ਹੈ। ਮਾਂ ਦੇ ਬੁੱਤ ਨਾਲ ਗੱਲਾਂ ਬਾਤਾਂ ਕਰਕੇ ਉਸ ਨੂੰ ਇੰਜ ਲੱਗਦਾ ਹੈ ਜਿਵੇਂ ਉਹ ਆਪਣੀ ਮਾਂ ਨਾਲ ਗੱਲਬਾਤ ਕਰ ਰਿਹਾ ਹੋਵੇ। ਮਨਪ੍ਰੀਤ ਸਿੰਘ ਖੁਸ਼ੀ ਦੇ ਮੌਕੇ ਆਪਣੇ ਮਾਂ ਦੇ ਬੁੱਤ ਤੇ ਸੋਹਣੇ-ਸੋਹਣੇ ਸੂਟ ਵੀ ਪਾਉਂਦਾ ਹੈ ਅਤੇ ਮਾਂ ਦੇ ਬੁੱਤ ਦੀ ਤਨਦੇਹੀ ਨਾਲ ਸੇਵਾ ਵੀ ਕਰਦਾ ਹੈ। ਆਓ ਦੇਖਦੇ ਹਾਂ ਸੰਗਰੂਰ ਤੋਂ ਹਰਪਾਲ ਸਿੰਘ ਕਾਬਦਾ ਦੀ ਇਹ ਖਾਸ ਰਿਪੋਰਟ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਆਪਣੀ ਮਾਤਾ ਜੀ ਦਾ ਸਟੈਚੂ ਬਣਵਾਇਆ ਹੈ। ਪਹਿਲਾਂ ਤਾਂ ਇਹ ਦੱਸੋ, ਕਦੋਂ ਅਕਾਲ ਚਲਾਣਾ ਕਰ ਗਏ ਸੀ ਤੁਹਾਡੇ ਮਾਤਾ ਜੀ?
ਮਾਤਾ ਜੀ ਯਾਨੀ ਕਿ ਸੱਤ ਤਰੀਕ ਨੂੰ ਬਿਮਾਰ ਹੋਏ ਸੀ ਜੀ, ਯਾਨੀ ਕਿ ਅੱਠ ਤਰੀਕ ਨੂੰ ਸ਼ਾਮ ਨੂੰ ਲਾ ਲਓ ਜੀ ਅਕਾਲ ਚਲਾਣਾ ਕਰ ਗਏ ਸੀ ਜੀ।
ਅੱਛਾ ਜੀ, ਸੋ ਉਸ ਤੋਂ ਬਾਅਦ ਫਿਰ ਠੀਕ ਹੈ, ਫਿਰ ਜ਼ਿਹਨ ਚ ਆਇਆ ਵੀ ਮਾਤਾ ਦੀ ਕਮੀ ਜਿਹੜੀ ਹੈਗੀ ਹੈ ਸਟੈਚੂ ਦੇ ਜ਼ਰੀਏ ਪੂਰੀ ਕੀਤੀ ਜਾਵੇ।
ਛੇ ਨੂੰ ਅਸੀਂ ਲੈ ਗਏ ਸੀ ਇੱਥੋਂ ਜੀ, ਛੇ ਨੂੰ। ਹਾਂਜੀ, ਯਾਨੀ ਕਿ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ 'ਚ ਕੁਛ ਕੰਮ ਕਰਨਾ ਮੈਂ ਨਾ ਮੈਂ ਸਵੇਰੇ ਆਸ਼ੀਰਵਾਦ ਲੈ ਕੇ ਜਾਂਦਾ ਜੀ, ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਯਾਨੀ ਕਿ ਮਨ ਇਹ ਤਸੱਲੀ ਮਿਲ ਜਾਂਦੀ ਵੀ ਹਾਂਜੀ ਹਾਂਜੀ ਹਾਂ ਕਹਿ ਰਹੇ ਨੇ।
ਠੀਕ ਹੈ, ਅਸੀਂ ਦੇਖ ਰਹੇ ਹਾਂ ਮਾਤਾ ਜੀ ਦੇ ਸੂਟ ਵੀ ਬਹੁਤ ਸੋਹਣਾ ਪਾਇਆ ਹੋਇਆ। ਸੋ ਜਿਵੇਂ ਕੋਈ ਤਿਉਹਾਰ ਹੁੰਦਾ, ਕੋਈ ਫੰਕਸ਼ਨ ਹੁੰਦਾ, ਸੋ ਫਿਰ ਸੂਟ ਵੀ ਬਦਲੇ ਜਾਂਦੇ ਨੇ ਇਹਨਾਂ ਦੇ?
ਹਾਂਜੀ, ਸੂਟ ਅਸੀਂ ਚੇਂਜ ਕਰਦੇ ਹਾਂ, ਕੋਈ ਤਿਉਹਾਰ ਹੁੰਦਾ, ਕੋਈ ਬਰਥਡੇ ਹੁੰਦਾ। ਮੇਰੀ ਗੁੜੀਆ ਨੂੰ ਬਹੁਤ ਪਿਆਰ ਕਰਦੇ ਸੀ, ਉਹਦਾ ਬਰਥਡੇ ਆਏਗਾ ਹੁਣ, ਉਹਦੇ ਵਾਸਤੇ ਨਵਾਂ ਸੂਟ ਤਿਆਰ ਕਰਾਵਾਂਗੇ ਮਾਤਾ ਦੇ।
ਠੀਕ ਹੈ, ਸੋ ਮਾਤਾ ਜੀ ਦੀ ਡੈਥ ਕਿਵੇਂ ਹੋ ਗਈ ਸੀ?
ਮਾਤਾ ਜੀ ਯਾਨੀ ਕਿ ਥੋੜ੍ਹਾ ਜਿਹਾ ਪਹਿਲਾਂ ਤੋਂ ਪਹਿਲਾਂ ਤਿੰਨ ਤਿੰਨ ਚਾਰ ਮਹੀਨੇ ਪਹਿਲਾਂ ਇਹਨਾਂ ਦੀ ਆਪਰੇਸ਼ਨ ਹੋਇਆ ਸੀ। ਆਪਰੇਟ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਤਕਲੀਫ ਰਹੀ ਸੀ ਥੋੜ੍ਹੀ ਜਿਹੀ, ਵੈਸੇ ਆਪਰੇਟ ਬਿਲਕੁਲ ਸਹੀ ਹੋ ਗਿਆ ਸੀ, ਸਾਰਾ ਕੁਛ ਸਹੀ ਹੋ ਗਿਆ ਸੀ ਡਾਕਟਰ ਤੋਂ। ਉਦੋਂ ਬਾਅਦ 'ਚ ਵੀ ਚੈੱਕਅਪ ਕਰਾਇਆ, ਉਦੋਂ ਬਾਅਦ 'ਚ ਬਸ ਪਤਾ ਨਹੀਂ ਇੱਕਦਮ ਬੀ ਪੀ ਲੋ ਰਹਿਣ ਲੱਗ ਗਿਆ ਸੀ ਜੀ। ਬੀ ਪੀ ਲੋ ਰਹਿਣ ਕਰਕੇ ਥੋੜ੍ਹਾ ਜਿਹਾ ਪਤਾ ਨਹੀਂ ਕਿਡਨੀਆਂ 'ਤੇ ਅਸਰ ਹੋਇਆ, ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ। ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਏ, ਇੱਕਦਮ ਹੀ ਬਿਮਾਰ ਹੋ ਗਏ ਸੀ ਛੇ ਤਰੀਕ ਨੂੰ ਜੀ।
ਹੂੰ।
ਇਹ ਮਾਤਾ ਜੀ ਦਾ ਸਟੈਚੂ ਤੁਸੀਂ ਕਿੱਥੋਂ ਬਣਵਾਇਆ ਜੀ?
ਮਾਤਾ ਦਾ ਸਟੈਚੂ ਮੈਂ ਇਕਬਾਲ ਸਿੰਘ ਗਿੱਲ ਤੋਂ ਬਣਾਇਆ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਬਣਾਇਆ ਸੀ, ਮਾਣੂਕੇ ਗਿੱਲ ਜੀ, ਉਹਨਾਂ ਨੇ ਤਿਆਰ ਕਰਿਆ ਜੀ।
ਠੀਕ ਹੈ। ਕਿੰਨੇ ਸਮੇਂ 'ਚ ਬਣ ਗਿਆ ਸੀ ਸਟੈਚੂ ਜੀ?
ਤਿੰਨ ਮਹੀਨੇ ਲੱਗੇ ਜੀ, ਤਿੰਨ ਮਹੀਨਿਆਂ ਦੇ ਵਿੱਚ ਤਿਆਰ ਕਰਿਆ ਜੀ ਉਹਨਾਂ ਨੇ।
ਠੀਕ ਹੈ। ਜਦੋਂ ਸਟੈਚੂ ਬਣਵਾਇਆ ਤੁਸੀਂ ਕੀ ਕੁਝ ਉਹਨਾਂ ਨੂੰ ਮੁਹੱਈਆ ਕਰਾ ਕੇ ਦਿੱਤਾ, ਫੋਟੋ ਦਿੱਤੀ ਜਾਂ ਕੁਝ ਹੋਰ?
ਉਹਨਾਂ ਨੂੰ ਫੋਟੋ ਦਿੱਤੀ ਜੀ, ਉਹਨਾਂ ਨੇ ਕੱਦ ਪੁੱਛਿਆ ਜੀ, ਉਹਨਾਂ ਨੇ ਕਿੰਨਾ weight ਹੈ ਜੀ, weight ਪੁੱਛਿਆ ਜੀ। ਫਿਰ ਉਹ ਤੋਂ ਬਾਅਦ ਸੂਟ ਮੰਗਵਾਇਆ ਜੀ, ਉਹਨਾਂ ਦੇ ਪੈਰ ਦੀ ਜੁੱਤੀ ਹੈ, ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ।
ਹੂੰ ਹੂੰ
ਇਸ ਇਕੱਲੀ ਇਕੱਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ, ਕਿੰਨੇ ਕੁ ਹੈਲਦੀ ਸੀ। ਉਹਨਾਂ ਦੇ ਫੋਟੋ ਬਾਰ ਬਾਰ ਫੋਟੋਆਂ ਮੰਗਾਈ ਸੀ ਵੀ ਅਤੇ ਸੂਟ ਦੇ ਹਿਸਾਬ ਨਾਲ ਮਾਪ ਕੇ ਉਹਨਾਂ ਨੇ ਬਿਲਕੁਲ ਐਕੂਰੇਟ ਐਵੇਂ ਬਣਾਇਆ ਜੀ।
ਖਰਚਾ?
ਖਰਚਾ ਇੱਕ ਲੱਖ ਰੁਪਏ ਜੀ।
ਠੀਕ ਹੈ।
ਹਾਂ, ਖਰਚੇ ਦੀ ਕੋਈ ਗੱਲ ਨਹੀਂ, ਖਰਚਾ ਜੇ ਪੰਜ ਲੱਖ ਰੁਪਏ ਦਾ ਬਣਦਾ ਆਪਾਂ ਫਿਰ ਵੀ ਬਣਵਾਉਣਾ ਸੀ ਜੀ।
ਹੂੰ ਠੀਕ ਹੈ।
ਅਤੇ
ਤੇ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਤੁਸੀਂ ਇੱਕ ਪੁੱਤ ਦੀ ਮਿਸਾਲ ਜਿਹੜੀ ਹੈਗੀ ਹੈ ਅੱਜ ਬਣ ਕੇ ਸਾਹਮਣੇ ਆਏ ਹੋ, ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ ਆਪਣੇ ਮਾਂ-ਬਾਪਾਂ ਨੂੰ ਭੁੱਲ ਜਾਂਦੇ ਨੇ, ਬਿਰਧ ਆਸ਼ਰਮ ਤੱਕ ਛੱਡ ਦਿੰਦੇ ਨੇ, ਤੁਸੀਂ ਮਰਨ ਤੋਂ ਬਾਅਦ ਵੀ ਉਹਨਾਂ ਦਾ ਸਰੂਪ ਹੈ ਜਿਹੜਾ ਉਹ ਸਟੈਚੂ ਦੇ ਰੂਪ ਵਿੱਚ ਸਾਂਭੀ ਬੈਠੇ ਹੋ।
ਹਾਂਜੀ, ਸਟੈਚੂ ਦੇ ਰੂਮ 'ਚ ਸਾਹਮਣੇ ਬੈਠੇ ਇੱਕਦਮ ਜੀ। ਅਸੀਂ ਹੁਣ ਬਰਸੋਡੀ ਕਰੀ ਸੀ ਮਾਤਾ ਦੀ ਪਿੱਛੇ ਜੇ, ਯਾਨੀ ਕਿ ਅਸੀਂ ਜਦੋਂ ਸਵਾਰੀ ਲੈ ਕੇ ਆਏ ਨਾ, ਉਹ ਉੱਥੇ ਮਾਤਾ ਬੈਠੇ ਸੀ, ਯਾਨੀ ਕਿ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਨਹੀਂ ਬੈਠਣਾ ਚਾਹੀਦਾ ਵੀ ਮਹਾਰਾਜ ਦੀ ਸਵਾਰੀ ਹੈ ਜੀ।
ਹੂੰ ਹੂੰ ਹੂੰ
ਉਹਨਾਂ ਫਿਰ ਜਦ ਧਿਆਨ ਨਾਲ ਦੇਖਿਆ ਸੱਚੇ ਵੀ ਮੈਂ ਦੱਸਿਆ ਵੀ ਇਹ ਸਟੈਚੂ ਹੈ, ਉਹ ਵੀ ਹੈਰਾਨ ਰਹਿ ਗਏ।
ਹੂੰ
ਕੋਈ ਵੀ ਨਵਾਂ ਬੰਦਾ ਆਉਂਦਾ ਜੀ ਇੱਕਦਮ ਇਹ ਸੋਚਦਾ ਵੀ ਬਿਲਕੁਲ ਸਹੀ ਹੈ।
ਤੁਸੀਂ ਇੱਕ ਗੱਲ ਕਰ ਰਹੇ ਸੀਗੇ ਕਿ ਤੁਹਾਡੇ ਘਰ ਬੰਦਾ ਆਇਆ ਸੀ, ਸਟੈਚੂ ਇੱਥੇ ਪਿਆ ਸੀ ਤੇ ਉਹ ਰੁੱਸ ਕੇ ਬਾਗੇ, ਨੂੰ ਚਾਹ ਨਹੀਂ ਪੁੱਛੀ।
ਹਾਂ, ਸਾਡੇ ਘਰ ਸਾਡੇ ਘਰੇ ਮੇਰੀ ਯਾਨੀ ਕਿ ਸਾਡਾ ਦੋਸਤ ਵੀ ਹੈ, ਯਾਨੀ ਕਿ ਆਪਣੇ ਆੜ੍ਹਤੀ ਦਾ ਮੁਨੀਮ ਵੀ ਹੈ, ਉਹ ਗੱਡੀ ਲੈ ਕੇ ਗਿਆ ਸੀ, ਉਹਦੀ ਬੇਟੇ ਦਾ ਨਾ ਪੇਪਰ ਸੀ।
ਜੀ।
ਉਹ ਆ ਕੇ ਗੱਡੀ ਖੜ੍ਹਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠੇ, ਘਰੇ ਕੋਈ ਹੈ ਨਹੀਂ ਸੀ ਕੁਦਰਤੀ, ਉਹ ਇੱਥੇ ਬਹਿ ਕੇ ਨਾ ਮਾਤਾ ਦਾ ਸਟੈਚੂ ਪਿਆ ਸੀ ਯਾਨੀ ਕਿ ਇੱਥੇ, ਮਾਤਾ ਕਹਿੰਦੀ ਦੇਖਿਆ ਕਰੋ ਨੀਵੀਂ ਪਾਈ ਬੈਠਾ ਰਿਹਾ ਜੀ ਪੰਜ ਸੱਤ ਮਿੰਟ, ਕੋਈ ਹੈ ਨਹੀਂ ਸੀ।
ਹੂੰ ਹੂੰ
ਉਹ ਫੇਰ ਦੇਖਿਆ ਕਰੇ, ਫਿਰ ਮਾਤਾ ਉਹ ਜਾ ਕੇ ਯਾਨੀ ਕਿ ਇੱਕਦਮ ਰੁੱਸ ਕੇ ਵਗ ਗਿਆ ਜੀ।
ਹੂੰ
ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਡੈਡੀ, ਉਹਨਾਂ ਦਾ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ। ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ, ਉਹ ਯਾਨੀ ਕਿ ਭੋਗ 'ਤੇ ਆਏ ਸੀ, ਉਹਨੇ ਦੱਸਿਆ ਵੀ ਉਹ ਕਿਹੜੇ ਕਮਰੇ 'ਚ ਗਿਆ ਸੀ, ਉਹਨੇ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹੋ ਜਿਹੀ ਸੀ। ਉਹਨੇ ਜਦੋਂ ਦੱਸਿਆ ਵੀ ਇਹ ਤਾਂ ਉਹ ਤਾਂ ਸਟੈਚੂ ਬਣਾਇਆ ਹੋਇਆ, ਉਹ ਵੀ ਹੈਰਾਨ ਰਹਿ ਗਿਆ, ਉਹਨੂੰ ਵੀ ਯਾਨੀ ਕਿ ਪਤਾ ਨਹੀਂ ਲੱਗਿਆ। ਦਸ ਪੰਦਰਾਂ ਮਿੰਟ ਇੱਥੇ ਰੂਮ 'ਚ ਬਹਿ ਕੇ ਵੀ ਚੱਲ ਗਏ ਸੀ।
ਬਿਲਕੁਲ।
ਇਹ ਬਿਲਕੁਲ ਹੁਣੀ ਲੇਟੈਸਟ ਗੱਲ ਹੈ ਜੀ, ਦਸ ਤੋਂ ਬਾਰਾਂ ਕੁ ਦਿਨ ਦੀ ਗੱਲ ਹੈ ਜੀ।
ਠੀਕ ਹੈ। ਸੋ ਤੁਸੀਂ ਗਰੀਬੀ ਵੀ ਬਹੁਤ ਹੰਢਾਈ, ਅੱਜ ਤੁਸੀਂ ਚਲੋ ਕਾਮਯਾਬੀ ਦੀ ਬੁਲੰਦੀਆਂ ਛੂਹ ਰਹੇ ਹੋ, ਪਰ ਅੱਜ ਮਾਤਾ ਜੀ ਨਾਲ ਨਹੀਂ ਹੈਗੇ।
ਹਾਂਜੀ, ਅੱਜ ਮਾਤਾ ਨਹੀਂ ਹੈਗੇ, ਬਸ ਆਪਾਂ ਨੇ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ।
ਹੂੰ
ਯਾਨੀ ਕਿ ਮਾਤਾ ਆਪਣੀ ਤਰੱਕੀ ਦੇਖ ਕੇ ਮਾਂ ਬਾਪ ਬਹੁਤ ਖੁਸ਼ ਹੁੰਦਾ ਆਪਦੇ ਪੁੱਤ ਦੀ ਤਰੱਕੀ ਦੇਖ ਕੇ। ਅੱਜ ਨਹੀਂ ਹੈਗੇ, ਸੋਚਦੇ ਵੀ ਕਾਸ਼ ਚਾਹੇ ਥੋੜ੍ਹੇ ਪੈਸਾ ਘੱਟ ਹੋਵੇ, ਮਾਂ ਬਾਪ ਹੋਣ, ਮਾਂ ਬਾਪ ਤੋਂ ਉੱਪਰ ਕੋਈ ਕੀਮਤ ਨਹੀਂ।
ਹੂੰ ਕਿੰਨਾ ਕੁ ਆਪਾਂ ਕਹਿ ਦਈਏ ਫਰਕ ਆ ਗਿਆ ਹੁਣ ਜ਼ਿੰਦਗੀ 'ਚ? ਜਦੋਂ ਮਾਤਾ ਜੀ ਜਿਉਂਦੇ ਸੀ ਪਹਿਲਾਂ ਕਿੰਨੀ ਕੁ ਗਰੀਬੀ ਸੀ ਤੇ ਹੁਣ ਹੁਣ ਦੇ ਹਾਲਾਤ ਕੀ ਨੇ?
ਹੁਣ ਦੇ ਹਾਲਾਤ ਤਾਂ ਬਿਲਕੁਲ ਵਧੀਆ, ਜ਼ਿੰਦਗੀ ਜਿਉਂਦੇ ਨੇ, ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ, ਸਾਰੀ ਚੀਜ਼ ਹੈਗੀ ਹੈ ਜੀ, ਖੇਤੀ ਵਧੀਆ ਕਰ ਰਹੇ ਆ ਜੀ, ਸਾਰੀ ਚੀਜ਼ 'ਤੇ ਕੋਈ ਪਰਮਾਤਮਾ ਨੇ ਕਮੀ ਨਹੀਂ ਛੱਡੀ।
ਹੂੰ
ਪਰ ਮਾਂ ਪਹਿਲਾਂ ਮਾਂ ਫਾਦਰ ਮੇਰਾ ਦੋ ਹਜ਼ਾਰ ਤੇਰ੍ਹਾਂ 'ਚ ਡੈਥ ਹੋ ਗਈ ਸੀ, ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਤਾਂ।
ਹੂੰ ਹੂੰ
ਉਦੋਂ ਬਾਅਦ 'ਚ ਹੌਲੀ ਹੌਲੀ ਯਾਨੀ ਕਿ ਅਸੀਂ ਜੋਬ ਕਰਨ ਲੱਗ ਗਏ, ਹੌਲੀ ਹੌਲੀ ਤਰੱਕੀ 'ਤੇ ਬਸ ਆਏ ਜੀ।
ਰੋਕ
ਚਲੋ ਜੀ।
ਹੁਣ ਇਹ ਮਹਿਸੂਸ ਕਰ ਰਿਹਾ ਵੀ ਅਸੀਂ ਇਹ ਨਹੀਂ ਸੋਚ ਰਹੇ ਵੀ ਮਾਤਾ ਜੀ ਚਲੇ ਗਏ, ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ। ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਜਾਂਦਾ, ਜੋ ਵੀ ਕੰਮ ਸੋਚ ਕੇ ਜਾਂਦੇ ਉਹ ਹਰੇਕ ਕੰਮ ਸਕਸੈਸਫੁਲ ਹੁੰਦਾ ਜੀ।
ਗੱਲਾਂ ਬਾਤਾਂ ਕਰਦੇ ਹੋ ਮਾਤਾ ਜੀ ਨਾਲ, ਕੰਮਕਾਜ ਬਾਰੇ ਪੁੱਛਦੇ ਹੋ ਵੀ ਮਾਤਾ ਜੀ ਅੱਜ ਆਹ ਕੰਮ ਚੱਲੇ ਆ?
ਬਹੁਤ ਜ਼ਿਆਦਾ। ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ, ਮਾਤਾ ਕੋਲੇ ਬਹਿ ਕੇ ਪੁੱਛਦਾ ਅਤੇ ਇਹਨਾਂ ਤੋਂ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਤੀ, ਜਿਹੜੀ ਨਾ ਇਹ ਨਾ ਕਰਤੀ,
ਹੂੰ ਉਹ ਮੰਨਦੇ ਹੋ ਫੈਸਲਾ ਸਿਰ ਮੱਥੇ ਹੁੰਦਾ?
ਉਹ ਵੀ ਫੈਸਲਾ ਸਿਰ ਮੱਥੇ ਹੁੰਦਾ ਜੀ।
ਠੀਕ ਹੈ।